ਬਾਕੀ ਜਿਵੇਂ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਪਹਲ ਲੈ ਸਕਦੇ ਆ ਕਿ ਜੇ ਆਈਐਮਡੀ ਜਿਹੜੀ ਹੈ ਉਹ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ ਆਈਆਈਟੀ ਬੈਂਗਲੌਰ ਹੈ ਜੀ ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ ਅਸੀਂ ਉਹਨਾਂ ਤੋਂ ਮਦਦ ਲੈ ਰਹੇ ਆਂ ਫਿਊਚਰ ਵਾਸਤੇ ਵੀ ਆ ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਜੀ ਉਹ ਆਪਣਾ ਸੈਟਲਾਈਟ ਲਾਂਚ ਕਰ ਰਿਹਾ ਹੈ ਉਹ ਐਸ ਲੈਵਲ ਤੇ ਉਹ ਇੰਜੀਨੀਅਰਿੰਗ ਜੇ ਆ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ ਆਪਣਾ ਸੈਟਲਾਈਟ ਲਾਂਚ ਕਰ ਰਿਹਾ ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅ ਅੰਦਾਜ਼ਾ ਲਾਉਣ ਵਾਸਤੇ ਸੈਟਲਾਈਟ ਜਿਹੜੇ ਇਮੇਜੇਸ ਨੇ ਉਹ ਸਾਡੇ ਕੋਲੇ ਉਹਨਾਂ ਕੋਲੇ ਆਪਣੇ ਹੀ ਉੱਥੇ ਕੰਟਰੋਲ ਰੂਮ ਹੋਊਗਾ ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਹਾਂ ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ ਅੱਜ ਮੈਂ ਇਹ ਸੇ ਕਰਕੇ ਸਾਰੇ ਅੰਕੜੇ ਦੱਸ ਰਿਹਾ ਕਿ ਕਿਉਂਕਿ ਬਿੱਲ ਆਉਣੇ ਨੇ ਉਹ ਡੀਸਿਲਟਿੰਗ ਦੇ ਬਿੱਲ ਆਉਣੇ ਨੇ ਜਾਂ ਮੁਆਵਜ਼ੇ ਦੇ ਬਿੱਲ ਆਉਣੇ ਨੇ ਤੇ ਬਾਕੀ ਜਿੰਨੇ ਵੀ ਮੇਰੇ ਕੋਲੇ ਸਾਰੀਆਂ ਅਸੀਂ ਉਹਨਾਂ ਨੂੰ ਲਿਖਿਆ ਸੀਗਾ ਕਿ 33% ਦਾ ਤੁਸੀਂ 17000 ਫਿਕਸ ਕਰ ਦਿਓ ਤੇ ਥਾਰ ਸੋਦੀਪ ਜੈ ਤੁਸੀਂ ਸਾਨੂੰ ਸਟੇਟ ਗਵਰਨਮੈਂਟ ਕਾ ਕੰਟਰੀਬਿਊਸ਼ਨ 8200 ਪਰ ਇੱਕ ਕਰੋ ਜੂਗੀ ਤੇ 15000 ਸਾਨੂੰ ਤੁਸੀਂ ਪਰ ਇਕੜ ਫਾਰਮਰ ਨੂੰ ਮਿਲ ਜੇ ਜਿਹੜਾ 33% ਦਾ 50000 ਰੁਪਏ ਸੀ ਪਰ ਇਕੜ ਉਹਨਾਂ ਨੂੰ ਮੰਗ ਕੀਤੀ ਪਰ ਉਹ ਕਹਿੰਦੇ ਵੀ ਸਾਡੇ ਤਾਂ ਇਹੀ ਰੇਟ ਨੇ ਅਸੀਂ ਹੋਰ ਨਹੀਂ ਦੇ ਸਕਦੇ ਦੁੱਖ ਦੀ ਗੱਲ ਇਹ ਹੈ ਸਰ ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਹੈ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ ਇੱਕ ਸਿਲੈਕਟਡ ਨੋਮੀਨੇਟਡ ਬੰਦਾ ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਹੀ ਦੇ ਰਿਆ ਇਹਨਾਂ ਮਤਲਬ ਤੁਸੀਂ ਰਾਸ਼ਟਰਪਤੀ ਰਾਜੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ ਤੇ ਜਦੋਂ ਏਸੀ ਤੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਭਾਜਪਾ ਮੁਕਰਦੀ ਹੁੰਦੀ ਹੈ ਬੜੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਹਿ ਹੀ ਨਹੀਂ ਸੀ ਤੌਰ 모ੜ ਕੇ ਪੇਸ਼ ਕੀਤਾ ਪੰਜਾਬ ਸਰਕਾਰ ਨੂੰ ਹੀ ਦੇਵਾਂਗੇ ਕਿਉਂਕਿ ਉੱਪਰੋਂ ਆ ਗਿਆ ਉਹਨਾ ਫੋਨ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼ ਜ਼ਿਆਦਾਤਰ ਇਧਰੋਂ ਆਉਂਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ ਤਿੰਨ ਦੋ ਦੋ ਤਿੰਨ ਨੂੰ ਜਾਣਦੇ ਆਪਾਂ ਹੋਰ ਤਾਂ ਚੱਲ ਨਹੀਂ ਦਿੰਦੇ ਕਿਦੀ ਉਰਤੋਂ ਮੁਕਰਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋ ਖਿਚਾ ਕੇ ਤੁਰ ਜਾਂਦੇ ਨੇ ਕੋਈ ਪੁਠਾ ਸਿੱਧਾ ਬਿਆਨ ਦੇ ਦਿੰਦੇ ਨੇ ਬਾਅਦ ਤੋਂ ਉਹਨੂੰ ਕਹਿੰਦੇ ਤੋਰ ਮੋੜ ਕੇ ਪੇਸ਼ ਕੀਤਾ ਸਾਡੇ ਡੀਸੀ ਨੂੰ ਕੰਮ ਲਈ ਫਿਰਦੇ ਆਫਸਰਾਂ ਨੂੰ ਅਸੀਂ ਉਹਨੂੰ ਕਹਿੰਨੇ ਕਿ ਠੀਕ ਹੈ ਚਲੋ ਫੋਟੋ ਹੋ ਗਈ ਸਭ ਤੋਂ ਜ਼ਿਆਦਾ ਜਾਹ ਚੜਜੋ ਕਿ ਭਾਵੇਂ ਕਿ ਸਾਨੂੰ ਕੰਮ ਕਰ ਲੈਣ ਸਾਡੇ ਆਫਸਰਾਂ ਨੂੰ ਕੰਮ ਕਰ ਲੈਣ ਦਿਓ ਸੋ ਤਾਂ ਡਿਸਾਸਟਰ ਟੂਰਿਜ਼ਮ ਤੇ ਆਉਂਦੇ ਇੱਥੇ ਸੋ ਬਾਕੀ ਇੱਕ ਪਾਸੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹਰੇ ਦੂਜੇ ਪਾਸੇ ਐਲੋਬੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇੱਧਰ ਨਾ ਪਾ ਦਿਓ ਕੋਈ ਤੇ ਮਿਸ਼ਨ ਛੱਡ ਦੀ ਕਲਾ ਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਇਆ ਆਪ ਦੀ ਕਨਸੀਸ਼ਨ ਤੋਂ ਬਾਹਰ ਦੇ ਸਕਦੇ ਸੀ ਹੁਣ ਕਰੋੜ ਰੁਪਇਆ ਦੇ ਸਕਦੇ ਆ ਇਹਦੇ 'ਚ ਕਿਉਂਕਿ ਅਤਿ ਗੰਭੀਰ ਆਪਦਾ ਸੀ ਡਿਕਲੇਅਰ ਕਰਾ ਲਿਆ ਉਹਨਾਂ ਤੋਂ ਵੀ ਇਹਦੇ 'ਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮਕਤਾਬ ਹੋਊਗਾ ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ بگوت مان فرد ہے فردت مان کو ہیں نہیں نا بگوت مان نے لیا نہیں پاپ وہ تو بتیاں لے فرد کوئے لوگ چوک لٹلا انیس سو باہر جو چین لڑائی لگی سی نیشنل ڈیفینس فانڈ بنایا سی گئی سونا منگیا گا سپور دیش تو سونا دشنل ڈیفینس دو سو بونجا کلو سونا ਹੋਟਾ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆ ਭੈਣਾਂ ਨੇ ਮਾਵਾ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਲਲਾਲ ਨਹਿਰੂ ਨੇ ਦਿੱਤਾ ਸੀਗਾ ਜੀ ਥੋੜਾ ਹੀ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਰਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 130 ਕਿਲੋਗ੍ਰam ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ দান ਕੀਤਾ ਸੀ ਉਹ ਪੰਜਾਬ ਦੇ ਨੇ ਨਕਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਵੰਡ ਦੀ ਗੱਲਾਂ ਕਰਦਾ ਮੈਂ ਤਾਰ ਸਿੰਘ ਕਹਿੰ ਰਹੇ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਪੇਣਾ ਸਾਡੇ ਆ ਕੰਨਾਂ ਚ ਲਾ ਕੇ ਸੋਨਾ ਦੇ ਰਹੇ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜੀਆਂ ਵਹਾਂਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇਂਦੀ ਸੀ ਧੀ ਆਦੀ ਧੀ ਨੂੰ ਦੇਂਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਉਹ ਆਰਬੀਆਈ ਚ ਜਮਾ ਕਰਾਇਆ ਪੈਸਾ ਹੋ ਸਾਰਾ ਸੋਨਾ ਹੋ ਤੁਸੀਂ ਆ ਕੇ ਕਹਿੰਦੇ ਇਹ ਪੰਗਲਾ ਪੰਜਾਬ ਬਣਾਤਾ ਇਥੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਜ਼ਬਾੜੇ ਮੰਗਣ ਲੱਗੇ ਹੋਇਆ ਹੋ ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆਇਥੋਂ ਖਾ ਜਾਣਗੇ ਥੂ ਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ ਬੜਾ ਖੁੱਲ੍ਹਦਲੀ ਨਾਲ ਦਿੱਤਾ ਉਹ ਨਾ ਨਹੀਂ 0.6 ਕਿਲੋ ਜਨਕੀ ਅੱਧਾ ਕਿਲੋ ਅੱਧਾ ਕਿਲੋ ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਪੈਂਸਚੀ ਵੀ ਲੜਾਈ ਉਹਨਾਂ ਨਾਲ ਸੀ ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਅਜੇ ਅਜੇ ਕਿੱਟੋ-ਕੱਟ ਹਿਸਟਰੀ ਪੜ੍ਹ ਕੇ ਆਇਆ ਕਰੋ ਪਰ ਹਿਸਟਰੀ ਕਿੱਥੋਂ ਪੜਨ ਜੋ ਪ੍ਰੈਜ਼ੈਂਟ ਹੀ ਨਹੀਂ ਮੁਕਦਾ ਇਹਨਾਂ ਦਾ ਆਪਸ ਚ ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮਾਨੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕਬਾਨ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਈ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਦਿੱਤੀ ਐ ਇਸ ਕਬਰ ਚ ਹਾਂਜੀ ਉੱਥੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਤੁਹਾਡਾ ਟਿਨਿਓਰ ਜੋਂ ਲੱਗਿਆ ਵੇ ਭਵਾਨਤਮਾਨ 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 ਸੁਪਨੇ ਚ ਵੀ ਭਵਾਨਤਮਾਨ ਪਹਿਲਾਂ ਕਹੀਗੇ ਆ ਕੇ ਦਿਖਾਓ ਜਿੱਤ ਕੇ ਦਿਖਾਓ ਤੇ ਹੁਣ ਜਿੱਤ ਗਏ ਤੇ ਹੁਣ ਭਵੰਤ ਭਾਨ ਪਵੰਤਮਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ ਸਵੇਸ਼ ਕਰਕੇ ਥੋੜਾ ਜਿਆਦਾ ਬੋਲਣ ਤੋਂ ਪਹਿਲਾਂ ਮੈਂ ਚਾਹਣਾ ਹੁੰਨਾ ਕਿ ਤੁਸੀਂ ਨਾ ਇਦਾਂ ਕਰੋ ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨਾ ਬੀਜੇਪੀ ਆ ਲੈ ਨਕਲੀ ਵਿਧਾਨ ਸਭਾ ਲਈ ਬੈਠੇ ਨੇ ਬਾਹਰ ਭਾਈ ਸਾਹਿਬ ਤੁਹਾਨੂੰ ਬੋਲਣ ਦਾ ਬਹੁਤ ਚੌਕ ਇੱਥੇ ਥੋੜਾ ਜਿਹਾ ਲਿਮਟਡ ਟਾਈਮ ਮਿਲਦਾ ਉੱਥੇ ਪਾਓ ਜੋ 2-2 ਘੰਟੇ ਪਏ ਨੇ ਨਰਥੋੜੀ ਵਾਲੇ ਨਿਪਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਅਰ ਬੋਲੀ ਜਾਂਦਾ ਉੱਥੇ ਮੈਂ ਤਾਂ ਛੱਡ ਗਿਆ ਸੀ ਉਹ ਤਾਂ ਕਾਂਗਰਸ ਚ ਲੱਗਿਆ ਸੀ ਫਿਰ ਜਦੋਂ ਉਹ ਕਾਂਗਰਸ ਚ ਗਿਆ ਉਦੋਂ ਬਾਅਦ ਛੱਡਿਆ ਮੈਂ ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕੋ ਬਣਨਾ ਤਾਂ ਲੀਡਰ ਤੋਂ ਵੀ ਨਹੀਂ ਪੰਜ ਪੰਜ ਬਜਟ ਪੇਸ਼ ਕਰਕੇ ਲੀਡਰ ਹੀ ਨਹੀਂ ਬਣਿਆ ਲੀਡਰ ਨੇ ਮਨਾ 5 ਵਜੇ ਰਵੇਸ਼ ਕਰ ਗਿਆ ਇਹਨਾਂ ਦੇ ਬੋਲਣ ਦਿਓ ਜੀ ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਈ ਬੈਠੇ ਆ ਬੈਜੋ ਬੈਜੋ ਬੈਠੋ ਉੱਥੇ ਚਲੇ ਜਾਓ ਉੱਥੇ ਮੌਕਾ ਹੀ ਮੌਕਾ ਹੈ ਉਹ ਚਰਨਜੀਤ ਅੜਵਾਨ ਬਾਜੋ ਬਾਜੀ ਤੁਸੀਂ ਚਰਨਜੀਤ ਅੜਵਾਨ ਸਪੀਕਰ ਬਣਿਆ ਬੈਠਾ ਉੱਥੇ ਉੱਥੇ ਚਲੇ ਜਾਓ ਸੀਐਮ ਸਾਹਿਬ ਨਾਲ ਗੱਲ ਕਰ ਬਾਜੋ ਬਾਜੀ ਬੈਠੋ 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 ਬਾਜੋ ਬਾਜੀ ਬੈਠੋ ਬੈਠੇ ਹਰ ਰੋਜ਼ ਤੇ ਸ਼ਾਮ